ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ, ਕਿਉਂ ਸਾਡਾ ਅਦਾਰਾ ਇੱਕ ਹੀ ਹੈ ਕਿ ਅਸੀਂ ਸੱਤਾ ਨੂੰ ਉਹ ਸਵਾਲ ਹਮੇਸ਼ਾ ਕਰਦੇ ਹਾਂ ਜੋ ਆਮ ਜਨਤਾ ਪੁੱਛਣ ਤੋਂ ਪਿੱਛੇ ਰਹਿ ਜਾਂਦੀ ਹੈ। ਸੀਐਮ ਭਗਵੰਤ ਮਾਨ ਨੇ ਹੁਣ ਬਿਆਨ ਦਿੱਤਾ ਹੈ ਕਿ ਭਾਈ ਜੋ ਚਾਰ ਜਣੇ, ਚਾਰ ਵਿਅਕਤੀਆਂ ਦੀ ਜ਼ਹਿਰੀਲੀ ਦਾਰੂ ਦੇ ਨਾਲ ਮੌਤ ਹੋਈ ਹੈ, ਉਹ ਦਾਰੂ ਵਾਲਿਆਂ ਦਾ ਲਾਇਸੈਂਸ ਹੈ ਜੋ ਕੈਂਸਲ ਕੀਤਾ ਜਾਊਗਾ ਔਰ ਜੋ ਬਣਦੀ ਕਾਰਵਾਈ ਹੈ ਉਹ ਉਹਨਾਂ ਤੇ ਕੀਤੀ ਜਾਵੇਗੀ। ਅਸੀਂ ਇੱਥੇ ਯਾਦ ਕਰਾ ਦੇਣਾ ਚਾਹੁੰਦੇ ਹਾਂ ਸੀਐਮ ਭਗਵੰਤ ਮਾਨ ਜੀ ਨੂੰ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਕੇਸ ਪੈਂਡਿੰਗ ਪਏ ਨੇ, ਜਿਸ ਤੇ ਤੁਸੀਂ ਕਹਿ ਕੇ ਗਏ ਸੀ ਕਿ ਭਾਈ ਅਸੀਂ ਆਹ ਚੀਜ਼ ਦਾ ਵਾਅਦਾ ਕਰਦੇ ਹਾਂ। ਉਹਨਾਂ ਵਿੱਚੋਂ ਪਹਿਲਾਂ ਤਾਂ ਹੈਗਾ ਸਿੱਧੂ ਮੂਸੇਵਾਲਾ, ਉਹਦਾ ਕਤਲ ਹੋਇਆ, ਪਰ ਉਹਦੇ ਤੱਕ ਉਹਦੇ ਹਜੇ ਵੀ ਕੋਈ ਪੁਖਤਾ ਕਾਰਵਾਈ ਨਹੀਂ ਕੀਤੀ ਗਈ। ਜਿਨ੍ਹਾਂ ਨੇ ਮਾਰੇ ਸੀ ਉਹ ਜੇਲ੍ਹਾਂ ਦੇ ਵਿੱਚ ਬੈਠੇ ਆਪਦੀ ਲਾਈਫ ਨੂੰ ਲਗਜ਼ਰੀ ਲਾਈਫ ਕਹਿ ਕੇ ਜੀ ਰਹੇ ਨੇ। ਅਨੇਕਾਂ ਹੀ ਕੇਸ ਇੱਦਾਂ ਦੇ ਪਏ ਨੇ ਪੈਂਡਿੰਗ, ਜਿੱਥੇ ਸੀਐਮ ਭਗਵੰਤ ਮਾਨ ਮਿੱਠੀਆਂ ਗੋਲੀਆਂ ਆਮ ਲੋਕਾਂ ਨੂੰ ਦੇ ਜਾਂਦੇ ਨੇ ਕਿ ਅਸੀਂ ਆਹ ਕੰਮ ਤੁਹਾਡੇ ਬਹੁਤ ਜਲਦੀ ਕਰਾਂਗੇ।